ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇੜੇ ਲਿਆ।
ਨੇੜੇ ਲਿਆ।
ਆ ਇੱਥੋਂ ਹੱਥ ਹਟਾ ਦੇ ਇਧਰੋਂ ਪਰਾਂ।
ਇਹ ਮੁੰਡਾ ਸੇਮਾ ਹੈ, ਸੇਮਾ ਹੈ ਨਾਂ ਤੇਰਾ? ਇੱਥੋਂ ਹੀ ਹੈ ਨਾ?
ਹਾਂ ਜੀ, ਭਾਈ
ਭਾਈ ਕੀ ਪਸੌਰ ਤੋਂ। ਇਹ ਦਿਹਾੜੀ ਤੇ ਕੰਮ ਕਰਦਾ, ਇੱਥੇ ਆਪਣੇ ਲੈਂਟਰ ਪਵਾਇਆ ਮਿਸਤਰੀ ਸਾਹਿਬ ਨਾਲ। ਤੇ ਮੈਂ ਤੁਹਾਨੂੰ ਦੁਬਾਰੇ ਦੱਸ ਦਿਆਂ ਗੱਲ, ਉਹ ਵੀਡੀਓ ਅਸੀਂ ਨਹੀਂ ਪਾਈ ਹਲੇ, ਕਿਉਂਕਿ ਕੁਝ ਅਣਸੁਖਾਵੀ ਘਟਨਾ ਹੋ ਗਈ ਸੀ ਸਾਡੇ ਨਾਲ, ਪਰਿਵਾਰ ਨਾਲ, ਉਹਦੇ ਕਰਕੇ ਥੋੜਾ ਲੇਟ ਕਰਨਾ ਪੈ ਗਿਆ ਕੰਮ। ਇਹਨੂੰ ਮੈਂ ਪੁੱਛਿਆ, ਮਹਾ ਆਪਣਾ ਸੇਮੇ, ਤੂੰ ਲੇਟ ਕਾਹਤੋਂ ਆਉਣਾ ਹੁੰਦਾ, ਦਿਹਾੜੀ ਤੇ ਲੇਟ ਹੋ ਜਾਂਦਾ? ਇਹਨੇ ਹੌਸਲੇ ਨਾਲ ਕਿਹਾ ਕਿ ਜੀ ਮੇਰੇ ਕੋਲ ਸਾਈਕਲ ਨਹੀਂ, ਪਰ ਮੇਰਾ ਮਨ ਭਰਿਆ ਉਹ। ਮੈਂ ਕਿਹਾ ਤੇਰੇ ਕੋਲ ਸਾਈਕਲ ਨਹੀਂ ਹੈਗਾ? ਕਹਿੰਦਾ ਜੀ ਮੈਂ ਹਰ ਪਾਸੇ ਜਦੋਂ ਜਾਂਦਾ ਤੁਰ ਕੇ ਜਾਂਦਾ ਹੁੰਦਾ ਦਿਹਾੜੀ ਤੇ। ਮੇਰਾ ਅੰਦਰੋਂ ਮਨ ਪਸੀਜ ਗਿਆ। ਮੈਂ ਕਿਹਾ ਯਾਰ ਇੰਨੇ ਕੁਛ ਲਈ ਬੈਠਿਆ ਤੂੰ। ਕਹਿੰਦਾ ਜੀ ਮਜਬੂਰੀਆਂ ਕਈ ਵਾਰੀ ਜਿਹੜੀ ਤੇਜ਼ੀ ਹੈ, ਗਤੀ ਹੈ, ਉਹਨੂੰ ਥੋੜਾ ਕਰ ਦਿੰਦੀ ਹੈ। ਮੈਂ ਕਿਹਾ ਕੋਈ ਗੱਲ ਨਹੀਂ, ਤੇਰੇ ਨਾਲ ਵਾਅਦਾ ਰਿਹਾ, ਤੇਰੀ ਤੇਜ਼ੀ ਰਫ਼ਤਾਰ ਪਰਮਾਤਮਾ ਨੇ ਤੇਜ਼ ਕਰਨੀ ਹੈ, ਆਪਾਂ ਤਾਂ ਕੌਣ, ਆਪਾਂ ਤਾਂ ਇੱਕ ਜਰੀਏ ਆ। ਤੈਨੂੰ ਕਿਹਾ ਸੀ ਸੇਮੇ ਨਾਲ ਵੀ ਸਾਈਕਲ ਦੇਵਾਂਗਾ, ਹੈ ਲੈ ਤੇਰੇ ਨਾਲ ਵਾਅਦਾ ਪੂਰਾ ਕਰ ਰਿਹਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਚੱਕ ਭਾਈ ਤੇਰੇ ਕੱਪੜੇ। ਫੜ। ਖੋਲ। ਦੋ ਇਹਨਾਂ ਨੂੰ। ਲੈ ਆ ਤੇਰੇ। ਫੜ। ਲੈ ਤੈਨੂੰ 100 ਵੱਧ ਹੀ ਜਾ।
ਇੱਕ ਮਿੰਟ ਹੀ ਖੜੇ ਰਹੀ।